ਆਹ ਸਰਕਾਰ ਨੇ ਤਾਂ ਜਮਾ ਬੇੜਾ ਗਰਕ ਹੀ ਕਰਤਾ Punjab ਸਾਲ ਦਾ ਨਾ, ਜਿਹੜਾ ਤੁਸੀਂ ਸਾਰੇ ਐਨ ਆਰ I ਵੀਰਾਂ ਨੇ ਵੀ ਬੜਾ ਜ਼ੋਰ ਲਾਇਆ ਸੀ ਵੀ ਸ਼ਾਇਦ ਕੋਈ ਬਦਲਾਅ ਆ ਜਾਊਗਾ। ਇਹਨਾਂ ਨੇ ਤਾਂ ਬੇਈਮਾਨਾਂ ਨੇ ਜਮਾ ਹੀ ਕਿਸੇ ਪਾਸੇ ਦੇ ਨਹੀਂ ਛੱਡੇ। ਜਾਈਏ ਕਿਹਦੇ ਕੋਲੇ? ਸਾਰਿਆਂ ਕੋਲੇ ਜਾ ਜਾ ਕੇ ਵੀ ਥੱਕ ਗਏ। ਵਿਧਾਨ ਸਭਾ ਦੇ ਵਿੱਚ ਮੈਂ ਜਾ ਕੇ ਬਹਿ ਗਿਆ, ਉੱਥੋਂ ਮੈਨੂੰ ਉਠਾਤਾ, ਕਹਿੰਦੇ ਜੀ ਤੁਹਾਨੂੰ ਵੀਹ ਤਰੀਕ ਦਾ ਟਾਈਮ ਦਿੱਤਾ, ਫੇਰ ਆ ਜੀ। ਫਿਰ ਮਾਨਸਾ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਉੱਥੇ ਮਿਲਣ ਗਿਆ ਮੈਂ। ਸਾਰਾ ਦਿਨ ਮੈਨੂੰ ਉਹ ਦਫ਼ਤਰ 'ਚ ਬੰਦ ਕਰਤਾ, ਉਹ 'ਚ ਕਰਤਾ। ਚਾਰ ਵਜੇ ਕਹਿੰਦੇ ਵਗ ਜਾ, ਤਾਂ ਜਹਾਜ਼ ਚੜ੍ਹ ਗਿਆ। ਫਿਰ ਮੈਨੂੰ ਕਹਿੰਦੇ ਜੀ ਖੇਤੀਬਾੜੀ ਮੰਤਰੀ ਨੇ ਉਹ ਸ਼ਾਇਦ ਖੁੱਡੀਆਂ ਸਾਹਿਬ ਨੇ, ਉਹਨਾਂ ਨੂੰ ਮਿਲ ਲਓ ਜੀ। ਮੈਂ ਕਿਹਾ ਚਲੋ ਸ਼ਰੀਫ ਬੰਦੇ ਨੇ, ਉਹਨਾਂ ਨੂੰ ਮਿਲ ਲੈਂਦੇ ਹਾਂ। ਅੱਜ ਤੱਕ ਲਿਖਤੀ ਰੂਪ 'ਚ ਦਿੱਤਾ ਹੋਇਆ, ਉਹਨਾਂ ਨੇ ਮੁੜ ਕੇ ਇੱਕ ਮੈਨੂੰ ਫੋਨ ਕਾਲ ਕਰਨਾ ਨਹੀਂ ਲੋੜ ਨਹੀਂ ਸਮਝੀ ਵੀ ਭਾਈ ਤੇਰਾ ਕੁਝ ਨਹੀਂ ਹੁੰਦਾ। ਮੈਂ ਵੀ ਕੈਬਨਿਟ ਕੋਲ ਮੈਂ ਉਹਨੂੰ ਕਿਹਾ ਸੀ ਵੀ ਮੇਰੀ ਗੱਲ ਤੂੰ ਮੁੱਖ ਮੰਤਰੀ ਸਾਹਿਬ ਕੋਲੇ ਰੱਖ ਦੀ, ਉਹ ਕੀ ਪ੍ਰਤੀਕਿਰਿਆ ਦਿੰਦਾ ਮੈਨੂੰ ਦੱਸ, ਹੋਵੇ ਨਾ ਹੋਵੇ ਤੇਰੀ ਜ਼ਿੰਮੇਵਾਰੀ ਨਹੀਂ। ਨਾ ਮੈਨੂੰ ਦੱਸਿਆ, ਨਾ ਕੋਈ ਇਨਫੋਰਮੇਸ਼ਨ, ਕੋਈ ਨਹੀਂ। ਆ ਬੈਠਾ ਚੁੱਪ ਕਰਕੇ। ਹੁਣ ਜੇ ਕੱਲ ਨੂੰ ਵੋਟਾਂ ਦੇ ਵਿੱਚ ਕਿਸੇ ਪਾਸੇ ਵਗ ਗਿਆ, ਫਿਰ ਕਹਿਣਗੇ ਤਾਂ ਸਿੱਧੂ ਦਾ ਪਿਓ ਪੋਲਿਟਿਕਸ ਰਾਜਨੀਤੀ ਕਰਦਾ ਹੈ।